ਕੀ ਨਾਮ ਹੈ ਜੀ?
ਚੰਦਰ ਸ਼ੇਖਰ ਗਰਗ ਜੀ।
ਕੀ ਅੱਜ ਜਿਹੜਾ ਮ- ਤੁਹਾਡੇ ਅਕਾਊਂਟ ਦੇ ਵਿੱਚ ਪੇਮੈਂਟ ਆਈ, ਕਿੰਨੀ ਆਈ ਹੈ ਤੇ ਕਿਵੇਂ ਵਾਪਸ ਕੀਤੀ?
ਤਿੰਨ ਲੱਖ ਰੁਪਈਆ ਕੈਸ਼ ਆਇਆ ਸੀ ਆਪਣੇ ਕੋਲ ਜੀ। ਸੇ- ਮੇਰੇ ਕਰੰਟ ਅਕਾਊਂਟ 'ਚ ਤਿੰਨ ਲੱਖ ਰੁਪਏ ਬੈਂਕ ਵਾਲੇ ਤੋਂ ਗਲਤੀ ਨਾਲ ਜਮ੍ਹਾਂ ਹੋ ਗਿਆ ਸੀਗਾ ਅਤੇ ਉਹਨਾਂ ਦਾ ਮੈਡਮ ਦਾ ਫੋਨ ਆਉਣ 'ਤੇ ਆਪਾਂ ਉਹਨਾਂ ਨੂੰ ਯੈਸ ਕਰਤੀ ਸੀ। ਉਹਨਾਂ ਦੇ ਅੱਜ ਬੰਦੇ ਆਏ ਵੇ ਨੇ, ਆਪਾਂ ਉਹਨਾਂ ਨੂੰ ਪੇਮੈਂਟ ਵਾਪਸ ਕਰਤੀ ਹੈ ਅਤੇ ਤਿੰਨ ਲੱਖ ਰੁਪਏ।
ਕਿੰਨੀ ਪੇਮੈਂਟ ਸੀ? ਵਾਪਸ ਕਰਤੀ ਜੀ?
ਹਾਂਜੀ, ਵਾਪਸ ਕਰਤੀ ਹੈ।
ਕਿਵੇਂ ਜਦੋਂ ਤੁਹਾਡੇ ਮੈਸੇਜ ਆਇਆ ਤਿੰਨ ਲੱਖ ਦਾ, ਤਾਂ ਕਿਵੇਂ ਦਾ ਲੱਗਿਆ ਤੁਹਾਨੂੰ ਵੀ ਇਹ ਇੱਕੋ ਦਮ ਕਿਵੇਂ ਆ ਗਈ?
ਪਹਿਲਾਂ ਤਾਂ ਮੈਂ ਦੇਖਿਆ ਵੀ ਇਹ ਪੇਮੈਂਟ ਜਮ੍ਹਾਂ ਕਰਵਾਈ ਹੈ ਕਿਸੇ ਨੇ, ਕੀ ਐਂਟਰੀ ਇਹਦੇ ਵਿੱਚੋਂ ਦੇਖੀਏ। ਜਦੋਂ ਮੈਂ ਐਂਟਰੀ ਬੈਂਕ ਖੋਲ੍ਹ ਕੇ ਦੇਖਿਆ ਤਾਂ ਜੀ ਕੈਸ਼ ਜਮ੍ਹਾਂ ਹੋਇਆ ਹੋਇਆ ਸੀਗਾ। ਅੰਡਰਸਟੂਡ ਸੀ ਸਰ ਵੀ ਕਿਸੇ ਨੇ ਗਲਤੀ ਨਾਲ ਜਮ੍ਹਾਂ ਹੋ ਗਿਆ। ਇਸ ਕਰਕੇ ਫਿਰ ਮੈਂ ਮੈਡਮ ਜੀ, ਮੈਂ ਦੁਕਾਨ 'ਤੇ ਇਕੱਲਾ ਸੀਗਾ, ਇਸ ਕਰਕੇ ਜਾ ਨਹੀਂ ਸਕਿਆ। ਮੈਨੂੰ ਪਤਾ ਸੀ ਮੈਡਮ ਦਾ ਫੋਨ ਆਈ ਜਾਣਾ ਜੀ। ਉਹਨਾਂ ਦਾ ਫੋਨ ਆ ਗਿਆ ਉਹਨਾਂ ਦਾ, ਆਪਾਂ ਨੇ ਉਹਨਾਂ ਨੂੰ ਪੇਮੈਂਟ ਵਾਪਸ ਕਰਤੀ।
ਦੇਖਿਆ ਜਾਵੇ ਅੱਜ ਕੱਲ੍ਹ ਜਿਵੇਂ ਕਿਸੇ ਦੇ ਖਾਤੇ 'ਚ ਪੈਸੇ ਆ ਜਾਂਦੇ ਨੇ, ਕੋਈ ਵਾਪਸ ਨਹੀਂ ਕਰਦਾ, ਤੇ ਇਮਾਨਦਾਰੀ ਤੁਸੀਂ ਮਿਸਾਲ ਪੈਦਾ ਕੀਤੀ ਹੈ। ਹੋਰ ਕੀ ਕਹਿਣਾ ਚਾਹੁੰਦੇ, ਮੈਸੇਜ ਦੇਣਾ ਚਾਹੁੰਦੇ?
ਮੈਸੇਜ
ਨਹੀਂ ਸਰ, ਤਾਂ ਆਪਣੇ ਪੈਸੇ ਨਹੀਂ ਹੈਗੇ ਜੀ। ਇਮਾਨਦਾਰੀ ਆਪਾਂ ਰੱਖਣੀ ਹੋਈ ਹੈ। ਜੇ ਆਪਾਂ ਰੱਖਾਂਗੇ, ਸਾਰੇ ਦੁਨੀਆ ਰੱਖੂਗੀ। ਆਪਣੇ ਨਾਲ ਵੀ ਕੱਲ੍ਹ ਨੂੰ ਗਲਤੀ ਹੋ ਸਕਦੀ ਹੈ, ਠੀਕ ਹੈ ਨਾ? ਆਪਾਂ ਜੇ ਇਮਾਨਦਾਰੀ ਚਾਹੁੰਦੇ ਹਾਂ ਤਾਂ ਇਹ ਚਾਹੁੰਦੇ ਵੀ ਸਾਡੇ ਨਾਲ ਵੀ ਇਮਾਨਦਾਰ ਰਹੇ ਬੰਦਾ ਅਤੇ ਇਸ ਤਰ੍ਹਾਂ ਦੀ ਗੱਲ ਨਹੀਂ, ਜਿਹੜੀ ਪੇਮੈਂਟ ਜਿਹਦੀ ਹੈਗੀ ਉਹਦੇ ਖਾਤੇ 'ਚ ਜਾਵੇ ਜੀ। ਆਪਾਂ ਨੂੰ ਉਹਦੇ ਵਿੱਚ ਕੋਈ ਉਹ ਨਹੀਂ ਹੈਗੀ। ਆਪਾਂ ਪੇਮੈਂਟ ਆਈ ਸੀ, ਆਪਾਂ ਵਾਪਸ ਕਰਤੀ ਹੈ ਜੀ।
ਸਰ, ਕੀ ਨਾਮ ਹੈ?
ਮੇਰਾ ਨਾਮ ਅ, ਜਗਦੇਵ ਸਿੰਘ ਹੈ, as a guard, bank, State Bank of India.
Sir, ਉਹ ਗਲਤੀ ਨਾਲ ਪੇਮੈਂਟ ਜੋ ਆ ਗਈ ਸੀ, ਉਹ ਵਾਪਸ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਅ, ਜਦੋਂ ਅ, ਸਾਨੂੰ ਪਤਾ ਲੱਗਿਆ ਤੇ ਇਹਨਾਂ ਨੂੰ ਫੋਨ ਕੀਤਾ। ਫੋਨ ਕਰਨ ਤੇ ਇਹ ਕਹਿੰਦੇ ਵੀ ਸਾਡੇ ਕੋਲੋਂ ਆ ਕੇ ਵਾਪਸ ਲੈ ਜਾਓ, ਕੋਈ ਗੱਲ ਨਹੀਂ। ਇਮਾਨਦਾਰੀ ਇਹਨਾਂ ਨੇ ਬਹੁਤ ਅੱਛੀ ਇਮਾਨਦਾਰੀ ਦਿਖਾਈ ਹੈ ਤੇ ਜਦੋਂ ਅਸੀਂ ਆਏ, ਇਹਨਾਂ ਨੇ ਸਾਨੂੰ ਪੇਮੈਂਟ ਵਾਪਸ ਦੇ ਦਿੱਤੀ, ਜੋ ਕਿ ਜਿਹਦੀ ਹੈਗੀ ਸੀ ਅਸੀਂ ਉਹਦੇ ਅਕਾਊਂਟ 'ਚ ਪਾ ਸਕੀਏ।
ਇਹ ਗਲਤੀ ਨਾਲ ਪੈ ਗਈ ਜੀ?
ਗਲਤੀ ਨਾਲ ਹੋ ਗਈ ਸੀਗੀ।
ਤੇ ਕੀ ਕਹਿਣਾ ਚਾਹੁੰਦੇ ਹੋ ਇਮਾਨਦਾਰੀ ਬਾਰੇ ਜੀ?
ਇਮਾਨਦਾਰੀ ਇਹਨਾਂ ਦੀ ਬਹੁਤ ਅੱਛੀ ਇਮਾਨਦਾਰੀ ਹੈ, ਨਹੀਂ ਤਾਂ ਬੰਦਾ ਬਹੁਤ ਅੱਜ ਕੱਲ੍ਹ ਦੇ ਇਮਾਨਦਾਰ ਕੋਈ ਬਹੁਤ ਘੱਟ ਹੈ। ਨਹੀਂ ਤਾਂ ਕਹਿੰਦੇ ਜੀ ਤੁਹਾਡੇ ਗਲਤੀ ਨਾਲ ਹੋਈ ਹੈ, ਮੈਂ ਤਾਂ ਚਲਾ ਤੇ ਜਾਂ ਕੁਛ ਕਰਤੇ। ਇਹਨੇ ਸਾਡੇ ਆਉਣ ਤੋਂ ਪਹਿਲਾਂ ਪੇਮੈਂਟ ਤਿਆਰ ਰੱਖੀ ਸੀਗੀ, ਅਸੀਂ ਆ ਕੇ ਪੇਮੈਂਟ ਲੈ ਕੇ ਜਾ ਰਹੇ ਹਾਂ।
ਕੀ ਨਾਮ ਹੈ ਜੀ?
ਚੰਦਰ ਸ਼ੇਖਰ ਗਰਗ ਜੀ।
ਕੀ ਅੱਜ ਜਿਹੜਾ ਮ- ਤੁਹਾਡੇ ਅਕਾਊਂਟ ਦੇ ਵਿੱਚ ਪੇਮੈਂਟ ਆਈ, ਕਿੰਨੀ ਆਈ ਹੈ ਤੇ ਕਿਵੇਂ ਵਾਪਸ ਕੀਤੀ?
ਤਿੰਨ ਲੱਖ ਰੁਪਈਆ ਕੈਸ਼ ਆਇਆ ਸੀ ਆਪਣੇ ਕੋਲ ਜੀ। ਸੇ- ਮੇਰੇ ਕਰੰਟ ਅਕਾਊਂਟ 'ਚ ਤਿੰਨ ਲੱਖ ਰੁਪਏ ਬੈਂਕ ਵਾਲੇ ਤੋਂ ਗਲਤੀ ਨਾਲ ਜਮ੍ਹਾਂ ਹੋ ਗਿਆ ਸੀਗਾ ਅਤੇ ਉਹਨਾਂ ਦਾ ਮੈਡਮ ਦਾ ਫੋਨ ਆਉਣ 'ਤੇ ਆਪਾਂ ਉਹਨਾਂ ਨੂੰ ਯੈਸ ਕਰਤੀ ਸੀ। ਉਹਨਾਂ ਦੇ ਅੱਜ ਬੰਦੇ ਆਏ ਵੇ ਨੇ, ਆਪਾਂ ਉਹਨਾਂ ਨੂੰ ਪੇਮੈਂਟ ਵਾਪਸ ਕਰਤੀ ਹੈ ਅਤੇ ਤਿੰਨ ਲੱਖ ਰੁਪਏ।
ਕਿੰਨੀ ਪੇਮੈਂਟ ਸੀ? ਵਾਪਸ ਕਰਤੀ ਜੀ?
ਹਾਂਜੀ, ਵਾਪਸ ਕਰਤੀ ਹੈ।
ਕਿਵੇਂ ਜਦੋਂ ਤੁਹਾਡੇ ਮੈਸੇਜ ਆਇਆ ਤਿੰਨ ਲੱਖ ਦਾ, ਤਾਂ ਕਿਵੇਂ ਦਾ ਲੱਗਿਆ ਤੁਹਾਨੂੰ ਵੀ ਇਹ ਇੱਕੋ ਦਮ ਕਿਵੇਂ ਆ ਗਈ?
ਪਹਿਲਾਂ ਤਾਂ ਮੈਂ ਦੇਖਿਆ ਵੀ ਇਹ ਪੇਮੈਂਟ ਜਮ੍ਹਾਂ ਕਰਵਾਈ ਹੈ ਕਿਸੇ ਨੇ, ਕੀ ਐਂਟਰੀ ਇਹਦੇ ਵਿੱਚੋਂ ਦੇਖੀਏ। ਜਦੋਂ ਮੈਂ ਐਂਟਰੀ ਬੈਂਕ ਖੋਲ੍ਹ ਕੇ ਦੇਖਿਆ ਤਾਂ ਜੀ ਕੈਸ਼ ਜਮ੍ਹਾਂ ਹੋਇਆ ਹੋਇਆ ਸੀਗਾ। ਅੰਡਰਸਟੂਡ ਸੀ ਸਰ ਵੀ ਕਿਸੇ ਨੇ ਗਲਤੀ ਨਾਲ ਜਮ੍ਹਾਂ ਹੋ ਗਿਆ। ਇਸ ਕਰਕੇ ਫਿਰ ਮੈਂ ਮੈਡਮ ਜੀ, ਮੈਂ ਦੁਕਾਨ 'ਤੇ ਇਕੱਲਾ ਸੀਗਾ, ਇਸ ਕਰਕੇ ਜਾ ਨਹੀਂ ਸਕਿਆ। ਮੈਨੂੰ ਪਤਾ ਸੀ ਮੈਡਮ ਦਾ ਫੋਨ ਆਈ ਜਾਣਾ ਜੀ, ਉਹਨਾਂ ਦਾ ਫੋਨ ਆ ਗਿਆ ਉਹਨਾਂ ਦਾ, ਆਪਾਂ ਨੇ ਉਹਨਾਂ ਨੂੰ ਪੇਮੈਂਟ ਵਾਪਸ ਕਰਤੀ।
ਦੇਖਿਆ ਜਾਵੇ ਅੱਜ ਕੱਲ੍ਹ ਜਿਵੇਂ ਕਿਸੇ ਦੇ ਖਾਤੇ 'ਚ ਪੈਸੇ ਆ ਜਾਂਦੇ ਨੇ, ਕੋਈ ਵਾਪਸ ਨਹੀਂ ਕਰਦਾ, ਤੇ ਇਮਾਨਦਾਰੀ ਤੁਸੀਂ ਮਿਸਾਲ ਪੈਦਾ ਕੀਤੀ ਹੈ, ਹੋਰ ਕੀ ਕਹਿਣਾ ਚਾਹੁੰਦੇ, ਮੈਸੇਜ ਦੇਣਾ ਚਾਹੁੰਦੇ?
ਨਹੀਂ ਸਰ, ਤਾਂ ਆਪਣੇ ਪੈਸੇ ਹੀ ਨਹੀਂ ਹੈਗੇ ਜੀ।
ਮੈਸੇਜ ਕਿਤੇ
ਇਮਾਨਦਾਰੀ ਆਪਾਂ ਰੱਖਣੀ ਹੋਈ ਹੈ, ਜੇ ਆਪਾਂ ਰੱਖਾਂਗੇ ਸਾਰੇ ਦੁਨੀਆ ਰੱਖੂਗੀ। ਆਪਣੇ ਨਾਲ ਵੀ ਕੱਲ੍ਹ ਨੂੰ ਗਲਤੀ ਹੋ ਸਕਦੀ ਹੈ, ਠੀਕ ਹੈ ਨਾ। ਆਪਾਂ ਜੇ ਇਮਾਨਦਾਰੀ ਚਾਹੁੰਦੇ ਹਾਂ ਤਾਂ ਇਹ ਚਾਹੁੰਦੇ ਵੀ ਸਾਡੇ ਨਾਲ ਵੀ ਇਮਾਨਦਾਰ ਰਹੇ ਬੰਦਾ, ਅਤੇ ਇਸ ਤਰ੍ਹਾਂ ਦੀ ਗੱਲ ਨਹੀਂ, ਜਿਹੜੀ ਪੇਮੈਂਟ ਜਿਹਦੀ ਹੈਗੀ ਉਹਦੇ ਖਾਤੇ 'ਚ ਜਾਵੇ ਜੀ, ਆਪਾਂ ਨੂੰ ਉਹਦੇ ਵਿੱਚ ਕੋਈ ਉਹ ਨਹੀਂ ਹੈਗੀ। ਆਪਾਂ ਪੇਮੈਂਟ ਆਈ ਸੀ, ਆਪਾਂ ਵਾਪਸ ਕਰਤੀ ਹੈ ਜੀ।
ਸਰ, ਕੀ ਨਾਮ ਹੈ?
ਮੇਰਾ ਨਾਮ ਅ, ਜਗਦੇਵ ਸਿੰਘ ਹੈ, as a guard, bank, State Bank of India.
Sir, ਉਹ ਗਲਤੀ ਨਾਲ ਪੇਮੈਂਟ ਜੋ ਆ ਗਈ ਸੀ ਉਹ ਵਾਪਸ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਅ, ਜਦੋਂ ਅ, ਸਾਨੂੰ ਪਤਾ ਲੱਗਿਆ ਤੇ ਇਹਨਾਂ ਨੂੰ ਫੋਨ ਕੀਤਾ। ਫੋਨ ਕਰਨ ਤੇ ਇਹ ਕਹਿੰਦੇ ਵੀ ਸਾਡੇ ਕੋਲੋਂ ਆ ਕੇ ਵਾਪਸ ਲੈ ਜਾਓ, ਕੋਈ ਗੱਲ ਨਹੀਂ। ਇਮਾਨਦਾਰੀ ਇਹਨਾਂ ਨੇ ਬਹੁਤ ਅੱਛੀ ਇਮਾਨਦਾਰੀ ਦਿਖਾਈ ਹੈ ਤੇ ਜਦੋਂ ਅਸੀਂ ਆਏ, ਇਹਨਾਂ ਨੇ ਸਾਨੂੰ ਪੇਮੈਂਟ ਵਾਪਸ ਦੇ ਦਿੱਤੀ, ਜੋ ਕਿ ਜਿਹਦੀ ਹੈਗੀ ਸੀ ਅਸੀਂ ਉਹਦੇ ਅਕਾਊਂਟ 'ਚ ਪਾ ਸਕੀਏ।
ਇਹ ਗਲਤੀ ਨਾਲ ਪੈ ਗਈ ਜੀ?
ਗਲਤੀ ਨਾਲ ਹੋ ਗਈ ਸੀਗੀ।
ਤੇ ਕੀ ਕਹਿਣਾ ਚਾਹੁੰਦੇ ਹੋ ਇਮਾਨਦਾਰੀ ਬਾਰੇ ਜੀ?
ਇਮਾਨਦਾਰੀ ਇਹਨਾਂ ਦੀ ਬਹੁਤ ਅੱਛੀ ਇਮਾਨਦਾਰੀ ਹੈ, ਨਹੀਂ ਤਾਂ ਬੰਦਾ ਬਹੁਤ ਅੱਜ ਕੱਲ੍ਹ ਦੇ ਇਮਾਨਦਾਰ ਕੋਈ ਬਹੁਤ ਘੱਟ ਹੈ। ਨਹੀਂ ਤਾਂ ਕਹਿੰਦੇ ਜੀ ਤੁਹਾਡੇ ਗਲਤੀ ਨਾ ਹੋਈ ਹੈ, ਮੈਂ ਤਾਂ ਚਲਾ ਤੇ ਜਾਂ ਕੁਛ ਕਰਤੇ। ਇਹਨੇ ਸਾਡੇ ਆਉਣ ਤੋਂ ਪਹਿਲਾਂ ਪੇਮੈਂਟ ਤਿਆਰ ਰੱਖੀ ਸੀਗੀ, ਅਸੀਂ ਆ ਕੇ ਪੇਮੈਂਟ ਲੈ ਕੇ ਜਾ ਰਹੇ ਹਾਂ।